ਬੇਖ ਦੇਤਾ ਬੇਟਾ ਇਹਨੂੰ ਪਹਿਲਾ ਵੀ ਗੁਜਰਾਤ ਇਲੈਕਸ਼ਨ ਵੇਲੇ ਵੀ ਸੀਐਮ ਸਾਹਿਬ ਨੇ ਬਿਆਨ ਦਿੱਤਾ ਸੀਗਾ ਵੀ ਗੋੜੀਬਰਾੜ ਨੂੰ ਹਰਾਸਤ ਦੇ ਵਿੱਚ ਲੈ ਲਿਆ ਗਿਆ ਪਰੰਤੂ ਗੱਲਾਂ ਦੇ ਇਕੱਲੇ ਦਾਅਵੇ ਕੀਤੇ ਜਾਂਦੇ ਹਨ ਪਰੰਤੂ ਉਤੇ ਕੋਈ ਕਾਰਵਾਈ ਹੁੰਦੀ ਅਜੇ ਤੱਕ ਨਜ਼ਰ ਨਹੀਂ ਆਈ ਜੇਕਰ ਸੈਂਟਰਲ ਗਵਰਨਮੈਂਟ ਕਹਿ ਰਹੀ ਹੈ ਤਾਂ ਹੋਮ ਮਿਨਿਸਟਰੀ ਵੱਲੋਂ ਪੱਤਰ ਹੈ ਤਾਂ ਕੋਈ ਨਾ ਕੋਈ ਸੱਚਾਈ ਤਾਂ ਕਰ ਇਸ ਗੱਲ 'ਚ ਹੋਏਗੀ ਕੀਤਾ ਤਾਂ ਵਧੀਆ ਗੱਲ ਹੈ ਜੇ ਪਰ ਉਹਨੂੰ ਅਮਲੀ ਤੌਰ ਤੇ ਕਿ ਕਿਸ ਨੇਪਰੇ ਚੜਾਜਾਵੇ ਮਤਲਬ ਗੱਲਾਂ ਹੁੰਦੀਆਂ ਨੇ ਫਿਰ ਉੱਥੇ ਫਿਰ ਰੁਕ ਜਾਂਦੀਆਂ ਨੇ ਤਾਂ ਕਰਕੇ ਨਾ ਮਨ ਹਤਾਸ਼ ਹੋ ਜਾਂਦਾ ਵੀ ਬਿਆਨ ਬਹੁਤ ਆਉਂਦੇ ਹਨ ਪਰੰਤੂ ਕਾਰਵਾਈ ਬਹੁਤ ਘੱਟ ਹੁੰਦੀ ਹੈ ਸਾਰੀਆਂ ਸਟੇਟਾਂ ਹੈ ਯੂਪੀ ਦਾ ਲਾ ਲਓ Rajasthan ਦਾ ਲਾ ਲਓ ਸਾਰੀਆਂ ਗਵਰਨਮੈਂਟ ਹੈ ਜਿਹੜੀਆਂ ਐਕਸ਼ਨ ਮੋਡ ਦੇ ਵਿੱਚ ਨਜ਼ਰ ਆਉਂਦੀਆਂ ਪਰੰਤੂ ਪੰਜਾਬ ਦਾ ਰਵਈਆ ਇਸ ਦੇ ਉੱਤੇ ਟੋਟਲੀ ਅਲੱਗ ਹੈ ਇੱਥੇ ਹਰ ਇੱਕ ਚੀਜ਼ ਨੂੰ ਬੜੇ ਹਲਕੇ 'ਚ ਲਿਆ ਜਾਂਦਾ ਕਿਉਂਕਿ ਜਾਂ ਤਾਂ ਇਹ ਹੈ ਵੀ ਨੁਕਸਾਨ ਹੈ ਜਿਹੜਾ ਆਮ ਆਦਮੀ ਦਾ ਹੋ ਰਿਹਾ ਹੈ ਏ ਕਿਆ ਪੋਲਿਟੀਸ਼ੀਨ ਹੈ ਜਾਂ ਦੂਸਰੇ ਲੋਕਾਂ ਨੇ ਲ lobby ਹੈ ਜਿਹੜੀ ਉਹ ਇਹ ਤੋਂ ਪਰੇ ਹੈਗੀ ਜਾਂ ਮਿਲੀ ਭੁਗਤ ਹੈ ਤਾਂ ਲੋਕਾਂ ਦੀ ਅਸੀਂ ਹੀ ਇਹ ਲੱਗ ਰਿਹਾ ਮੈਨੂੰ ਕਿਉਂਕਿ ਇਹ ਤਾਂ ਬਾਕੀ ਤੁਸੀਂ ਦੇਖੋ 1.5 ਮਹੀਨੇ ਦੇ ਅੰਦਰ ਅੰਦਰ ਰਾਜਪੂਤ ਸਮਾਜ ਦੇ ਦਬਾਅ ਬਣਾਇਆ ਤਾਂ ਤੁਸੀਂ ਦੇਖੋ ਨਤੀਜਾ ਤੁਹਾਡੇ ਸਾਹਮਣੇ ਆ ਪਰੰਤੂ ਸਾਡੇ ਸਾਨੂੰ ਪੌਣੇ ਦੇ 2 ਸਾਲ ਹੋ ਗਏ ਹਲੇ ਤੱਕ ਅਸੀਂ ਚਾਰਜ ਫਰੇਮ ਨਹੀਂ ਕਰਾ ਸਕੇ ਦੇਖੋ ਜੀ ਮੁਕਰਨਾ ਉਹਨਾਂ ਨੇ ਹੈਗਾ ਹੀ ਐ ਦੇਖੋ ਦੋਸ਼ੀ ਕਦੋਂ ਕਹਦਾ ਹੁੰਦਾ ਮੈਂ ਗੁਨਾਹ ਕੀਤਾ ਹੈ ਉਹ ਗਲਤ ਹੈ ਇਹ ਵੀ ਸਾਫ਼ ਤਰਾ ਸਟੇਟ ਨਹੀਂ ਕਰਨਾ ਹੁੰਦਾ ਇਹਨਾਂ ਸਾਰੀ ਗੱਲ ਉਹ ਤਾਂ ਕਹਿਣਗੇ ਉਹ ਤਾਂ ਅਖੀਰ ਤੱਕ ਹੀ ਕਹਿਣਗੇ ਅਸੀਂ ਕੀਤਾ ਨਹੀਂ ਕਿਉਂਕਿ ਉਹਨਾਂ ਨੇ ਜੋ ਫਾਇਦਾ ਚੁੱਕਣਾ ਸੀ ਉਹ ਤਾਂ ਚੁੱਕ ਲਿਆ ਤੇ ਸਜ਼ਾ ਦੇ ਨੇੜੇ ਜਦੋਂ ਲੱਗਣਗੇ ਉਦੋਂ ਤਾਂ ਉਹਨਾਂ ਨੇ ਇੱਕ ਮੁਕਰ ਨਹੀਂ ਹੈ ਵੀ ਸਾਡਾ ਕੋਈ ਕਸੂਰ ਨਹੀਂ ਐ ਫੇਰ ਕਸੂਰ ਜਿਹਦਾ ਹੈਗਾ ਉਹ ਤਾਂ ਦੱਸ ਦਿਓਨ ਕਿਰਾ ਪਉਦੇ ਵੱਲ ਨੂੰ ਹੋ ਰਹੀਏ ਚਲੋ ਆਪਾਂ ਰੂਗੇ ਇਹਨਾਂ ਨਾਲ ਕਿਹੜਾ ਕੋਈ ਆਪਣੀ ਦੁਸ਼ਮਣੀ ਹੈ ਵੀ ਜੱਗੂ ਤੇ ਲਾਰੈਂਸ ਨਾਲ ਹੀ ਆਪਣਾ ਕੋਈ ਰੋਲਾ ਹੈ ਆਪਾਂ ਤਾਂ ਕੇਸ ਦੀ ਪੈਰਵਾਈ ਕਰਨੀ ਹੈ ਜੇ ਤੁਹਾਨੂੰ ਲੱਗਦਾ ਵੀ ਸਾਡਾ ਕਸੂਰ ਨਹੀਂ ਤਾਂ ਫਲਾਣੇ ਬੰਦੇ ਦਾ ਅਫਸਰ ਹੈ ਜੇ ਦਾ ਕਸੂਰ ਹੈ ਜੀ ਸਾਨੂੰ ਤਾਂ ਫਲਾਦੇ ਨੇ ਕਹਿਤਾ ਉਹਨਾਂ ਦਾ ਕਸੂਰ ਹੈ ਤਾਂ ਉਧਰ ਨੂੰ ਹੋਲਾਂਗੇ ਪਤਾ ਤਾਂ ਲੱਗੇਦਾ ਵੀ ਕਸੂਰ ਕਿਸ ਦਾ ਆਖਰ ਨੂੰ ਬੰਦਾ ਤਾਂ ਮਰਿਆ ਹੈ ਨਾ ਸਾਡੇ ਅਸੀਂ ਤਾਂ ਜਿਹੜੀ ਜਸਟਿਸ ਦੀ ਮੰਗ ਕਰਦੇ ਆ ਇਸ ਗੱਲ ਦੀ ਜਸਟਿਸ ਕਿਵੇਂ ਮਿਲੂਗਾ ਜੇ ਉਹ ਬੰਦੇ ਉਹਨਾਂ ਨੂੰ ਉਦੋਂ ਇੱਕਟਰੀ ਡਿਸ਼ਨ ਹੁੰਦੀ ਹੈ ਉਹਨਾਂ ਨੂੰ ਜਿਹੜੀਆਂ ਧੁਕਮੀਆਂ ਸਜਾਵਾਂ ਮਿਲਦੀਆਂ ਨੇ ਫੇਰ ਹੀ ਜਸਟਿਸ ਵਾਲੀ ਗੱਲ ਕਿਸੇ ਰਾਹ ਪੈਂਦੀ ਹੈ ਇਹ ਕੇਵਲ ਬਿਆਨਬਾਜ਼ੀ ਤੱਕ ਜਾ ਇਲੈਕਸ਼ਨ ਦਾ ਸਮਾਂ ਹੁਣ ਉਹਦਾ ਕਰਕੇ ਇਹਨਾਂ ਚੀਜ਼ਾਂ ਜਨਤਾ ਦਾ ਧਿਆਨ ਖਿੱਚਣ ਲਈ ਕੀਤਾ ਜਾਂਦਾ ਤਾਂ ਇਸ ਚੀਜ਼ੋਂ ਕੁਝ ਵੀ ਨਹੀਂ ਨਿਕਲਦਾ